ਆਜੋ ਮਿੱਤਰੋ, ਆਪਾਂ ਤੁਹਾਨੂੰ ਦਿਖਾਉਣੇ ਆ ਬਈ ਘੋੜੀ ਦਾ ਕੱਦ ਕਿਵੇਂ ਮੀਣੀ ਦਾ। ਲਾ ਬਾਈ ਹੈਪੀ, ਦੇਖੀਏ ਕਿੰਨਾ ਹੋ ਰਿਹਾ ਹੈਗਾ।
ਇਹ ਸੁੱਠ ਇੱਟ ਦਾ ਵੀਰੇ ਲੋਟ ਆਇਆ ਜਿਵੇਂ ਮੈਨੂੰ।
ਅੱਛਾ।
ਐ ਧਰਿਆ ਡੱਕਾ।
ਅੱਛਾ।
ਐ ਲਾ ਲਿਆ।
ਵੀ ਇੱਥੇ ਤਾਂ 61 ਹੋ ਗਿਆ ਕਿ 62 ਆ?
62 ਹੋ ਰਿਹਾ ਉਰੇ ਤਾਂ।
ਠੀਕ ਆ।
ਜੇ ਸਹੀ ਇਹਦਾ ਹਾਈਟ ਮਿਣਨੀ ਹੈ, ਹਾਂ, ਤਾਂ ਤੈਨੂੰ ਵੱਡਾ ਡੰਡਾ ਤਾਂ ਤੇ ਦਿਖਾਉਣਾ ਮਾੜਾ ਇੱਕ ਮਿੰਟ।
ਅੱਛਾ, ਵੀ ਸਹੀ ਕਿਵੇਂ ਆ?
ਸਹੀ ਜਿਵੇਂ
ਵੀ ਸਹੀ ਐ ਮਿਣੀ ਦੀ ਆ। ਹੁਣ ਵੱਡਾ।
ਫੜੀ ਫੜ ਜੇ ਮੁੰਡੀ ਹਿੱਲਣਾ ਸਹੀ ਧੌਣ ਦੀ।
ਧੌਣ ਨਾ ਹਿੱਲਣ ਦੀ, ਬਸ ਬਸ।
ਬਸ।
ਵੀ ਜੇ ਦੇਖਿਆ ਜਾਵੇ ਸਹੀ ਕਿੰਨਾ ਕਰ ਗਈ।
ਹਾਂ, ਸਹੀ ਕਰ।
ਹੁਣ ਲਾ ਲਵੇ।
ਤੇ ਜਿਵੇਂ ਆਹ ਡੰਡਾ ਹੁਣ ਵਿਚਾਲੇ ਆ, ਹਾਂ। ਇਹ ਆਪਣੇ ਆਪ ਤੁਲ ਰਿਹਾ ਭਾਰ ਇਹਦਾ।
ਹਾਂ, ਵੀ ਐਂਗਲ ਚ ਆ।
ਐਂਗਲ ਚ, ਹਾਂ। ਹਾਂ। ਵੀ ਜਾਣੀ ਕਿ ਹੁਣ ਪਤਾ ਲੱਗਦਾ, ਹਾਂ, ਵੀ ਕਿੰਨੀ ਹਾਈਟ ਹੈ।
ਕਿੰਨੀ ਹਾਈਟ।
ਉੱਧਰ ਜਾਵੇ ਨਾ ਉੱਧਰ ਜਾਵੇ।
ਹਾਂ।
ਤੇ ਇੱਥੇ ਪੂਰੀ ਹੁੰਦੀ ਹੈ 60।
60।
60।
ਠੀਕ ਆ, ਇੱਥੇ ਪੂਰੀ 60 ਹੋ ਗਈ।
ਇੱਥੇ ਪੂਰੀ 60 ਹੈ।
ਹਾਂ।
ਤੇ ਜੇ ਉਹ ਉਂਝ ਮਿਣਨੀ ਹੈ, ਹਾਂ, ਤਾਂ ਜਿਵੇਂ ਆਹ ਡੱਕਾ ਲਾ ਲਿਆ, ਹਾਂ। ਐ ਮਿਣਤੀ ਹੈ ਤਾਂ 62 ਵੀ ਹੋ ਜੂ ਬਈ।
62 ਵੀ ਹੋ ਜੂ, ਹਾਂ। ਮਤਲਬ ਐਂਗਲ 'ਚ ਰੱਖੇ।
ਇੱਥੇ ਧਰਦੇ ਆ, ਇਹਨੇ ਹੁਣ ਭਾਰ ਤੋਲ ਲਿਆ ਉਹਦਾ।
ਹਾਂ, ਹਾਂ।
ਦੋਨਾਂ ਬਰਾਬਰ ਬਰਾਬਰ ਆਏ।
ਹਾਂ, ਬਰਾਬਰ ਆ ਇਹ।
ਇੱਥੇ ਪਤਾ ਲਾ ਲਾ ਕਿੰਨੀ ਹੈ।
ਵੀ ਇੱਥੇ 60 ਹੋ ਗਈ।
ਇੱਥੇ ਪੂਰੀ 60 ਆ।
60 ਹੋ ਗਈ।
ਦੇਖ ਹੁਣ ਬਰਾਬਰ ਆ ਤੇਰੇ ਉੱਧਰ।
ਬਰਾਬਰ, ਹਾਂ। ਉਧਰ ਵੀ ਵਿਖਾ ਦਿੰਨੇ ਆ ਬਾਈ। ਆਹ ਦੇਖੋ, ਇੱਧਰ ਵੀ ਬਰਾਬਰ ਆ, ਡੱਕਾ ਧਰਿਆ ਹੋਇਆ, ਤੇ ਇੱਧਰ ਵੀ ਬਰਾਬਰ ਆ, ਇੱਕੋ ਜਿਹਾ ਧਰਿਆ ਹੋਇਆ। ਐਂ ਕੱਦ ਮਿਣੀ ਦਾ ਬਾਈ। ਇੱਥੇ ਤੁਸੀਂ ਦੇਖ ਸਕਦੇ ਹੋ 59 ਤੇ ਪਲੱਸ 60।
ਇੱਥੇ 60 ਆ ਪੂਰਾ।
ਠੀਕ ਹੈ, 60 ਹੋ ਰਹੀ ਹੈ ਪੂਰਾ ਇੱਥੇ। ਠੀਕ ਆ, ਇਹ ਘੋੜੀ 60 ਕਰ ਗਈ।
ਤੇ ਐ ਚਾਹੇ ਉਰੇ ਮਿਣਨਾ ਹੋਵੇ, ਐ ਤਾਂ ਜਾਂ 62 ਵੀ ਫੜਾ ਦੇ ਇਹਨੂੰ।
ਹਾਂ, ਐਂ ਤਾਂ ਚਾਹੇ 63 ਤੇ ਲੈ ਜਾ ਉੱਚਾ ਚੱਕ ਕੇ, ਪਰ ਨਹੀਂ।
ਚੱਕ ਲੈ ਡੱਕਾ ਇਹਨੇ ਛੋਟਾ ਚੱਕ ਲੈਂਦਾ।
ਹਾਂ।
ਤੇ ਐ ਮੈਨੂੰ ਲੱਗ ਜਾ ਬਈ ਮੇਰੀ ਤਾਂ 63 ਹੋ ਗਈ।
63 ਹੋ ਗਈ, ਹਾਂ, ਪਰ ਇਹ ਬਾਈ ਪੂਰਾ ਹੁਣ ਪੂਰਾ 60 ਮਿਣਿਆ ਜਾਂਦਾ ਹੁਣ।
ਪੂਰਾ ਐ 60। ਫੱਟੀ ਧਰ ਲੈ ਇੱਥੇ।
ਹਾਂ।
ਤੇ ਦੋਨੇ ਪਾਸੇ ਭਾਰ ਤੋਲ ਲਿਆ, ਫਿਰ ਥੱਲੋਂ ਫੀਤਾ।
ਬਸ, ਆਪਾਂ ਹੁਣ ਪੂਰਾ 60 ਮਿਣਤਾ ਇਹ।
60 ਮਿੰਟ ਹੀ ਆ।
ਠੀਕ ਹੈ।
19 ਮਹੀਨਿਆਂ ਦੀ।
ਹਾਂ।
ਪੂਰੀ ਉਹ ਨੈਟ ਇਹ।
19 ਮਹੀਨੇ ਦੀ।
ਹਾਂ, ਤੇ 60 ਪੂਰੀ ਹੋਈ।
19 ਮਹੀਨੇ ਦੀ ਹੋ ਗਈ, 60 ਹੋ ਗਿਆ ਬਾਈ ਫੱਟੀ ਵਾਲਾ। ਠੀਕ ਹੈ, ਦੇਖ ਸਕਦੇ ਹੋ ਘੋੜੀ। ਓਕੇ ਆ। ਤੇ ਤੁਸੀਂ ਦੱਸਿਓ ਬਾਈ ਕਮੈਂਟ ਕਰਕੇ ਹਨਾ ਵੀ ਕਿਵੇਂ ਮਿਣਦੇ ਹੋ, ਕਿਹੜੇ ਤਰੀਕੇ ਨਾਲ। ਆਪਣਾ ਆਪਣਾ ਜੇ ਸਹੀ ਮਿਣਤੀ ਆਪਣੀ ਇਹ ਆ, ਠੀਕ ਆ।